ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ balwindersinghpakhoke ਸ਼ਹੀਦ ਪਰਿਵਾਰਾਂ ਦਾ, ਲੋੜਵੰਦ ਪਰਿਵਾਰਾਂ ਦਾ, NRI ਭੈਣ ਭਰਾਵਾਂ ਦਾ ਮੈਂ ਸੇਵਾਦਾਰ ਹਾਂ। ਤੇ ਪਿਛਲੇ ਦਿਨੀ ਕਵੈਂਟਰੀ UK ਦੀ ਸੰਗਤ ਨੇ ਸਾਨੂੰ 3 ਲੱਖ ਰੁਪਈਏ ਦੀ ਕੁਛ ਭੇਟਾ ਭੇਜੀ ਸੀ। 3 ਲੱਖ ਤੋਂ ਵੱਧ ਸੀ, ਕੁਝ ਸਾਡੇ ਦਫ਼ਤਰੀ ਖਰਚਿਆਂ ਲਈ ਸੀ, ਤੇ ਜਿਹਦੇ ਚੋਂ 1.5 ਲੱਖ ਦੀ ਸੇਵਾ ਜਿਹੜੀ ਆ ਅਸੀਂ 10 ਪਰਿਵਾਰਾਂ ਦੇ ਸਪੁਰਦ ਪਹਿਲਾਂ ਅਸੀਂ ਕਰ ਚੁੱਕੇ ਹਾਂ। ਤੇ ਅੱਜ ਕੁਝ ਪਰਿਵਾਰ ਸਾਡੇ ਕੋਲ ਇੱਥੇ ਦਫ਼ਤਰ ਪਹੁੰਚੇ ਨੇ ਤੇ ਕੁਝ ਪਰਿਵਾਰਾਂ ਨੂੰ ਬਾਅਦ ਦੇ ਵਿੱਚ ਸੇਵਾ ਦਿਆਂਗੇ, ਜਿਨ੍ਹਾਂ ਨੂੰ ਅਸੀਂ ਅੱਜ ਉਹਨਾਂ ਕਵੈਂਟਰੀ ਦੀ ਸੰਗਤ ਵੱਲੋਂ UK ਚੋਂ ਜਿਹੜੀ ਸੇਵਾ ਸਾਡੇ ਕੋਲ ਆਈ ਆ, ਉਹਨਾਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਅਸੀਂ 15-15 ਹਜ਼ਾਰ ਰੁਪਈਆ ਜਿਹੜਾ 10 ਪਰਿਵਾਰਾਂ 'ਚ ਡਿਲੀਵਰ ਕਰਾਂਗੇ। ਤੇ ਅੱਜ ਸਾਡੇ ਕੋਲ ਇੱਥੇ 7 ਪਰਿਵਾਰ ਪਹੁੰਚੇ ਨੇ। ਤੇ ਸਭ ਤੋਂ ਪਹਿਲਾਂ ਤੇ ਇਹ ਨੇ ਜੀ ਬੀਬੀ ਅਮਰਜੀਤ ਕੌਰ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਕਰਨੈਲ ਸਿੰਘ, ਪਿੰਡ ਗਵਾਰਾ, ਜ਼ਿਲ੍ਹਾ ਗੁਰਦਾਸਪੁਰ। ਇਹਨਾਂ ਦਾ ਫੋਨ ਨੰਬਰ ਹੈ ਜੀ 9855708228। ਤੇ ਇਹਨਾਂ ਦੀ ਵੀ ਪਿਛਲੇ ਦਿਨੀ ਸਿਹਤ ਕਾਫੀ ਖਰਾਬ ਹੋ ਗਈ ਸੀ ਤੇ ਇਹਨਾਂ ਦਾ ਇਲਾਜ ਲੁਧਿਆਣੇ ਤੋਂ ਚੱਲ ਰਿਹਾ ਤੇ ਤਕਰੀਬਨ ਮਹੀਨੇ ਡੇਢ ਮਹੀਨੇ ਬਾਅਦ ਉੱਥੇ ਇੱਕ ਚੈੱਕਅਪ ਲਈ ਵੀ ਜਾਣਾ ਪੈਂਦਾ। ਤੇ ਇਹਨਾਂ ਦੇ ਲਈ ਇਹ 15,000 ਦੀ ਸੇਵਾ ਕਵੈਂਟਰੀ ਦੀ ਸੰਗਤ ਵੱਲੋਂ। ਤੇ ਇਹਨਾਂ ਤੋਂ ਅੱਗੇ ਹੈ ਜੀ ਬੀਬੀ ਸਿਮਰਜੀਤ ਕੌਰ, ਜੋ ਕਿ ਭੈਣ ਜੀ ਨੇ ਸ਼ਹੀਦ ਭਾਈ ਮਨਜੀਤ ਸਿੰਘ, ਪਿੰਡ ਢੋਟੀਆਂ। ਤੇ ਇਹਨਾਂ ਦਾ ਨੰਬਰ ਹੈ ਜੀ 82840 38903, ਇਹਨਾਂ ਦਾ ਨੰਬਰ ਹੈ। ਇਹ ਭੈਣ ਜੀ ਸਿਮਰਜੀਤ ਕੌਰ ਉਸ ਵੀਰ ਦੀ ਭੈਣ ਆ ਕਿ ਜਿਸ ਦਾ ਭਰਾ ਜਿਹੜਾ ਇਹ ਦੁਸ਼ਟ ਗੁਰਬਚਨੇ DSP ਨੇ ਸ਼ਹੀਦ ਕੀਤਾ ਸੀ, ਜਿਸ ਨੂੰ ਪਿਛਲੇ ਦਿਨੀ ਸੂਬੇ ਸਰਹੰਦ ਦੇ ਨਾਲ ਉੱਥੇ ਚੰਗਾ ਇਹਨੂੰ ਛਿੱਤਰ ਛਾਤਰ ਮਾਰੇ ਆ ਭਾਈ ਸੰਦੀਪ ਸਿੰਘ ਸਨੀ ਨੇ। ਤੇ ਇਹਨਾਂ ਦੇ ਸਪੁਰਦ 15,000 ਦੀ ਇਹ ਭੇਟਾ। ਇਹਨਾਂ ਤੋਂ ਅੱਗੇ ਆ ਬੀਬੀ ਵੀਰ ਕੌਰ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਸੁਖਵੰਤ ਸਿੰਘ, ਪਿੰਡ ਢੋਟੀਆਂ, ਜ਼ਿਲ੍ਹਾ ਤਰਨਤਾਰਨ। ਇਹਨਾਂ ਦਾ ਨੰਬਰ ਹੈ ਜੀ 9872432986, ਇਹਨਾਂ ਦਾ ਨੰਬਰ ਹੈ। ਔਰ ਸ਼ਹੀਦ ਸਿੰਘ ਦੇ ਮਾਤਾ ਜੀ ਪਤਾ ਲੱਗਾ ਵੀ ਕੱਲ੍ਹ ਹੀ ਅਕਾਲ ਚਲਾਣਾ ਕਰ ਗਏ ਆ, ਤੇ ਇਹਨਾਂ ਨੂੰ ਕੁਛ ਚਲੋ ਲੰਗਰ ਪਾਣੀ ਦੇ ਵਿੱਚ ਹਿੱਸਾ ਪੈ ਜਾਊਗਾ। ਤੇ ਇਹ 15,000 ਦੀ ਛੋਟੀ ਜਿਹੀ ਭੇਟਾ ਤੁਹਾਡੇ ਲਈ ਵੀ ਜੀ। ਤੇ ਇਹਨਾਂ ਤੋਂ ਅੱਗੇ ਨੇ ਜੀ ਬੀਬੀ ਬਲਜੀਤ ਕੌਰ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਸੁਰਜੀਤ ਸਿੰਘ ਬਹਿਲਾ, ਪਿੰਡ ਬਹਿਲਾ। ਇਹ ਨੰਬਰ ਹੈ ਨਾ ਜੀ 99151 24985। ਇਹਨਾਂ ਦੇ ਲਈ ਵੀ ਇਹ 15,000 ਦੀ ਛੋਟੀ ਜਿਹੀ ਭੇਟਾ। ਅੱਗੇ ਹੈ ਜੀ ਬੀਬੀ ਕਮਲਜੀਤ ਕੌਰ, ਜੋ ਕਿ ਨੂੰਹ ਰਾਣੀ ਨੇ ਸ਼ਹੀਦ ਭਾਈ ਸੁਖਦੇਵ ਸਿੰਘ, ਪਿੰਡ ਢੋਟੀਆਂ। ਤੇ ਇਹਨਾਂ ਦਾ ਜੀ 98725 ਨੰਬਰ ਤੇ 08528, ਇਹ ਇਹਨਾਂ ਦਾ ਨੰਬਰ ਹੈ ਜੀ। ਤੇ ਇਹਨਾਂ ਤੋਂ ਅੱਗੇ ਆ ਜੀ ਇਹ ਵੀਰ ਜਗਮੋਹਨ ਸਿੰਘ, ਜੋ ਕਿ ਸੁਪੁੱਤਰ ਆ ਸ਼ਹੀਦ ਭਾਈ ਹੁਸਨ ਸਿੰਘ ਹੁਸਨਾ, ਪਿੰਡ ਡਾਲਾ, ਜ਼ਿਲ੍ਹਾ ਮੋਗਾ। ਨੰਬਰ ਹੈ ਜੀ 73558 81664। ਤੇ ਪਤਾ ਲੱਗਾ ਸੀਗਾ ਕਿ ਮਾਤਾ ਜੀ ਦੀ ਤਬੀਅਤ ਕੁਛ ਢਿੱਲੀ ਆ, ਹਸਪੀਟਲ ਦੇ ਵਿੱਚ ਨੇ। ਤੇ ਜਗਮੋਹਨ ਵੀਰ, ਕੀ ਹਾਲ ਆ ਹੁਣ ਮਾਤਾ ਜੀ ਦਾ?
ਹਾਂਜੀ, ਮਾਤਾ ਜੀ ਦਾ ਜੀ ਉਹ ਪੈਸੇ ਨਾ ਹੋਣ ਕਾਰਨ ਫਿਰ ਛੁੱਟੀ ਦਵਾ ਲਈ ਜੀ।
ਪੈਸੇ ਹੈ ਨਹੀਂ ਸੀਗੇ?
ਹਾਂਜੀ, ਪੈਸੇ ਹੈ ਨਹੀਂ ਸੀ।
ਨਹੀਂ, ਫਿਰ ਇਲਾਜ ਤੇ ਪੂਰਾ ਹੋਣਾ ਚਾਹੀਦਾ ਸੀਗਾ।
ਹਾਂਜੀ, ਫਿਰ ਅਸੀਂ 25,000 ਬਿੱਲ ਬਣਿਆ ਜੀ, ਫੜ ਦੜ ਕੇ ਛੁੱਟੀ ਦਵਾ ਲਈ।
ਕੋਈ ਗੱਲ ਨਹੀਂ, ਤੁਸੀਂ ਉਹਨਾਂ ਦਾ ਕਿਸੇ ਚੰਗੇ ਹਸਪੀਟਲ ਦੇ ਇਲਾਜ ਕਰਾਓ। ਆਪਾਂ ਸੰਗਤ ਨੂੰ ਬੇਨਤੀ ਕਰਦੇ ਹਾਂ ਭਈ ਸਾਧ ਸੰਗਤ ਜੀ, ਬਹੁਤ ਮਹਾਨ ਯੋਧਾ ਹੋਇਆ ਸ਼ਹੀਦ ਭਾਈ ਹੁਸਨ ਸਿੰਘ ਡਾਲਾ, ਜਿਹਨੇ ਮਿੱਤ ਸਿੰਘ ਨਾਂ ਦੇ ਦੁਸ਼ਟ ਨੂੰ ਸੋਧਿਆ ਸੀ ਥਾਣੇ ਦੇ ਬਾਹਰ ਭਾਈ ਬੁੱਧ ਸਿੰਘ ਵਾਲੇ ਦੇ ਨਾਲ। ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਤੇ ਹੋਰ ਨਾਲ ਯੋਧੇ ਸੀਗੇ ਉੱਥੇ। ਬੜੇ ਬੜੇ ਵੱਡੇ ਕਾਰਨਾਮੇ ਨੇ ਭਾਈ ਹੁਸਨ ਸਿੰਘ ਡਾਲੇ ਦੇ। ਤੇ ਅੱਜ ਦੁੱਖ ਹੋਇਆ ਇਹ ਗੱਲ ਜਾਣ ਕੇ ਵੀ ਪੈਸੇ ਕਰਕੇ ਤੁਸੀਂ ਛੁੱਟੀ ਲੈ ਲਈ ਆ। ਤੇ ਕੋਈ ਗੱਲ ਨਹੀਂ, ਤੁਸੀਂ ਇਲਾਜ ਕਰਾਓ। ਸੰਗਤ ਨੂੰ ਬੇਨਤੀ ਕਰਦੇ ਹਾਂ। ਨੰਬਰ ਤੁਹਾਡਾ ਇੱਕ ਵਾਰੀ ਆਪ ਹੀ ਬੋਲ ਦਿਓ ਨੰਬਰ।
73558 ਜੀ, 81664।
ਇਸ ਨੰਬਰ ਤੇ ਸਾਧ ਸੰਗਤ ਜੀ ਡਾਇਰੈਕਟ ਫੋਨ ਕਰਿਓ, ਇਹਨਾਂ ਦਾ ਆਧਾਰ ਕਾਰਡ ਲੈ ਲਿਓ, ਅਕਾਊਂਟ ਨੰਬਰ ਲੈ ਲਿਓ, ਤਾਂ ਕਿ ਆਪਣੇ ਮਾਤਾ ਜੀ ਦਾ ਬਿਹਤਰ ਢੰਗ ਨਾਲ ਇਲਾਜ ਕਰਾ ਸਕਣ। ਤੇ ਜ਼ਰੂਰ ਜਿਹੜੀ ਆ ਸੇਵਾ ਭੇਜਣ ਦੀ ਕਿਰਪਾਲਤਾ ਕਰਨੀ ਜੀ। ਤੁਹਾਡੀਆਂ ਭੈਣ ਜੀ ਕੀ ਸੀ, ਅੱਖਾਂ ਦੀ ਕੋਈ ਪ੍ਰੋਬਲਮ ਸੀ ਪਹਿਲਾਂ?
ਅੱਖਾਂ ਦੀ ਪ੍ਰੋਬਲਮ, ਚਿੱਟਾ ਮੋਤੀਆ ਸੀ ਮੇਰੀ ਅੱਖ ਦੇ ਵਿੱਚ।
ਹੁਣ ਕੀ ਹੋ ਗਿਆ ਆਪਰੇਸ਼ਨ ਤੁਹਾਡਾ?
ਹਾਂਜੀ, ਆਪਰੇਸ਼ਨ ਹੋਇਆ ਹੈ।
ਅੱਛਾ, ਅਸੀਂ ਤੇ ਤੁਹਾਨੂੰ ਕਿਹਾ ਸੀ ਵੀ ਇੱਥੇ ਆ ਜਾਓ ਤੁਸੀਂ ਆਪਣੇ, ਇੱਥੇ ਬੜਾ ਵਧੀਆ ਹਸਪੀਟਲ ਹੈ ਨਿਰਮਲ ਜੋਤ ਹਸਪੀਟਲ ਮਾਲ ਰੋਡ ਤੇ।
ਫਿਰ ਅੰਕਲ ਪ੍ਰੋਬਲਮ ਜ਼ਿਆਦਾ ਹੋਣ ਕਰਕੇ ਨਾ, ਉੱਦਾਂ ਵੀ 6 ਮਹੀਨੇ ਬਾਅਦ ਇੰਜੈਕਸ਼ਨ ਲੱਗਦਾ ਤੇ ਫਿਰ ਦਿਸਣ ਲੱਗਦਾ ਮੈਨੂੰ।
ਅੱਛਾ।
ਹਾਂਜੀ, ਮੇਰੀਆਂ ਦੋਨਾਂ ਅੱਖਾਂ 'ਚ ਹੀ ਨਾ ਰਾਤ ਮਤਲਬ ਕਿ ਮੈਂ ਚੰਗਾ ਭਲਾ ਸੌਂਦੀ, ਸਵੇਰੇ ਉੱਠਦੀ ਹਾਂ ਤਾਂ ਮੈਨੂੰ ਬਿਲਕੁਲ ਦਿਖਾਈ ਦੇਣੋਂ ਹਟ ਜਾਂਦਾ, ਅੱਖ ਦਾ ਆਕਾਰ ਵੀ ਛੋਟਾ ਹੋ ਜਾਂਦਾ ਵਾ।
ਓਕੇ।
ਹਾਂਜੀ, ਤੇ ਮੈਂ ਚੰਡੀਗੜ੍ਹ ਤੱਕ ਵੀ ਗਈ ਆ, ਉੱਥੋਂ ਤੱਕ ਵੀ ਕੋਈ ਡਾਕਟਰਾਂ ਨੇ ਗਰੰਟੀ ਨਹੀਂ ਚੁੱਕੀ। ਫਿਰ ਤਰਨ ਤਾਰਨ ਤੋਂ ਮੈਂ ਆਪਣਾ ਆਪਰੇਸ਼ਨ ਕਰਾ ਲਿਆ ਵਾ।
ਠੀਕ ਠੀਕ ਹੈ।
ਹਾਂਜੀ।
ਹੁਣ ਠੀਕ ਹੈ, ਹੁਣ ਕੋਈ ਪ੍ਰੋਬਲਮ ਨਹੀਂ?
ਨਹੀਂ ਨਹੀਂ, ਹੁਣ ਪ੍ਰੋਬਲਮ ਆ ਚਿੱਟੇ ਮੋਤੀਏ ਦਾ ਹੀ ਹੱਲ ਹੋਇਆ, ਬਾਕੀ ਜਿਹੜੀ ਅੱਖਾਂ ਦੀ ਪ੍ਰੋਬਲਮ 6 ਮਹੀਨੇ ਬਾਅਦ ਇੰਜੈਕਸ਼ਨ ਲੱਗਦਾ, ਉਹ ਲੱਗਣਾ ਹੀ ਲੱਗਣਾ।
ਉਹਦਾ ਕਿੰਨਾ ਖਰਚਾ ਆਉਂਦਾ, ਕਿੰਨੇ ਦਾ ਲੱਗਦਾ ਇੰਜੈਕਸ਼ਨ?
ਉਹ ਅੰਕਲ ਕੋਈ 3-4 ਹਜ਼ਾਰ ਦਾ ਹੀ, ਜ਼ਿਆਦਾ ਨਹੀਂ, 3-4 ਹਜ਼ਾਰ ਦਾ, ਦਵਾਈਆਂ ਪਾ ਕੇ ਕੋਈ 6-7 ਹਜ਼ਾਰ ਦਾ ਖਰਚਾ ਆ ਜਾਂਦਾ।
ਆਮਦਨ ਦਾ ਸਾਧਨ ਕੀ ਘਰ 'ਚ?
ਆਮਦਨ ਦਾ ਕੋਈ ਨਹੀਂ ਅੰਕਲ ਸਾਧਨ।
ਕੋਈ ਪੈਲੀ ਬੰਨਾ ਥੋੜ੍ਹਾ ਬਹੁਤਾ?
ਪੈਲੀ ਅੰਕਲ ਤੁਹਾਨੂੰ ਦੱਸਿਆ ਇੱਕੋ ਕਿੱਲਾ ਪੈਲੀ ਦਾ, ਬੋਰ ਦਾ ਕੋਈ ਸਾਡਾ ਹੀਲਾ ਨਹੀਂ ਗਾ, ਤੇ ਮੇਰੇ ਜਿਹੜੇ ਹਸਬੈਂਡ ਉਹ ਵੀ ਮੈਂਟਲੀ ਐਬਸੈਂਟ ਆ।
ਅੱਛਾ।
ਹਾਂਜੀ।
ਉਹ ਨਸ਼ਾ ਨੁਸ਼ਾ ਤਾਂ ਨਹੀਂ ਕਰਦੇ?
ਨਹੀਂ, ਨਸ਼ਾ ਨਹੀਂ ਕਰਦੇ, ਬਾਕੀ ਦਿਮਾਗ ਮੈਂਟਲੀ ਜਿਹੜਾ ਨਾ ਉਹਨਾਂ ਦਾ ਮੈਂਟਲੀ ਸਟੇਟਮੈਂਟ ਵਿਗੜੀ ਹੋਈ ਆ ਤੇ ਉਹ ਬਿਲਕੁਲ ਠੀਕ ਨਹੀਂ ਗੀ। ਤੇ ਮਾਤਾ ਨੂੰ ਵੀ ਨਾ ਸੱਟ ਲੱਗੀ ਹੋਈ ਆ, ਡਿੱਗ ਗਏ ਆ ਉਹ ਮੋਟਰਸਾਈਕਲ ਤੋਂ।
ਓਕੇ।
ਉਹਨਾਂ ਦੇ ਵੀ ਸੱਟ ਲੱਗੀ ਹੋਈ ਆ।
ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਤੇ ਹੋਰ ਵੀ ਸੰਗਤ ਜਿਹੜੀ ਆ ਉਹ ਅੱਜ ਤੁਹਾਡੀ ਮੁਸ਼ਕਲ ਪ੍ਰੋਬਲਮ ਸੰਗਤ ਤੱਕ ਪਹੁੰਚ ਗਈ ਆ, ਮਹਾਰਾਜ ਕਿਰਪਾ ਕਰਨਗੇ ਜੀ। ਠੀਕ ਹੈ ਜੀ। ਮਾਤਾ ਜੀ ਦਾ ਪਤਾ ਲੱਗਾ ਕੱਲ੍ਹ ਹੀ ਚੜ੍ਹਾਈ ਕੀਤੀ ਆ?
ਹਾਂਜੀ ਵਾਹਿਗੁਰੂ, ਮਾਤਾ ਜੀ ਨੇ ਕੱਲ੍ਹ ਹੀ ਚੜ੍ਹਾਈ ਕੀਤੀ ਸੀ।
ਹਾਂ।
ਤੇ ਬਹੁਤ ਕਾਕੇ ਦੀ ਐਕਸੀਡੈਂਟ ਹੋਇਆ ਸੀ ਤੇ ਉਹਦੀ ਪਲੇਟ ਪਈ ਲੱਤ ਦੇ ਵਿੱਚ।
ਓਕੇ।
ਪੈਸਿਆਂ ਤੋਂ ਮੈਂ ਕਢਾ ਨਹੀਂ ਸਕਦੀ ਤੇ ਲੱਤ ਉਸ ਤਰ੍ਹਾਂ ਵਿੱਚ ਚਿੱਟੀ ਪਲੇਟ ਲਿਸ਼ਕਣ ਡਈ। ਤੇ ਨੂੰਹ ਰਾਣੀ ਵੀ ਕਾਕੇ ਮੇਰੇ ਕੋਲ ਆ ਤੇ ਨੂੰਹ ਰਾਣੀ ਨੂੰ 10-15 ਦਿਨ ਹੋ ਗਏ ਗਈ ਆ। ਤੇ ਜੇ ਲੈਣ ਜਾਈਦਾ ਤੇ ਜੇ ਇਸ ਤਰ੍ਹਾਂ ਕਰਕੇ ਵੀ ਮੈਂ ਨਹੀਂ ਆਉਣਾ, ਮੈਂ ਨਹੀਂ ਆਉਣਾ, ਮੈਂ ਜ਼ਿਆਦਾ ਮੁਸ਼ਕਲਾਂ 'ਚ ਫਸੀ ਤੇ ਤੁਹਾਡੇ ਸਿਰ
ਨਹੀਂ, ਹੁਣ ਮੈਂ ਤੁਹਾਡੀ ਸੱਸ ਦੀ ਗੱਲ ਕਰ ਰਿਹਾ ਮੈਂ, ਸ਼ਹੀਦ ਸਿੰਘ ਦੀ ਮਾਤਾ ਦੀ।
ਹਾਂਜੀ, ਹਾਂਜੀ, ਤੇ ਉਹ ਕੱਲ੍ਹ ਹੀ ਇਸ ਤਰ੍ਹਾਂ ਹੀ।
ਕੱਲ੍ਹ ਹੀ ਚੜ੍ਹਾਈ ਕੀਤੀ ਆ?
ਕੱਲ੍ਹ ਹੀ, ਹਾਂਜੀ।
ਅੱਛਾ, ਚਲੋ ਕੋਈ ਨਹੀਂ, ਇਹ ਹੁਣ ਸੰਗਤਾਂ ਵੱਲੋਂ ਆਈ ਸੇਵਾ ਜਿਹੜੀ ਆ ਤੁਹਾਡੇ ਲੰਗਰ ਪਾਣੀ ਦੇ ਵਿੱਚ ਜਿਹੜੀ ਆ ਉਹ ਪੈ ਜਾਏਗੀ। ਠੀਕ ਆ। ਤੁਸੀਂ ਤੁਹਾਡੇ ਭਰਾ ਨੂੰ ਸ਼ਹੀਦ ਗੁਰਬਚਨ ਨੇ ਕੀਤਾ ਸੀ?
ਹਾਂਜੀ, ਗੁਰਬਚਨ ਸਿੰਘ ਮਾਨੋ ਚੱਲ ਗਿਆ ਸੀ ਨਾ।
ਅੱਛਾ।
ਔਰ ਕੇਸ ਚੱਲਣ ਡਿਆ ਅਜੇ।
ਮਾਨੋ ਚਾਹਲ ਦੇ ਤੇ ਉਹ ਪੈਰ ਵਰਗਾ ਵੀ ਨਹੀਂ ਸੀ ਦੁਸ਼ਟ।
ਹਾਂਜੀ।
ਉਹ ਆਪਣੇ ਆਪ ਨੂੰ ਨਾਂ ਕਰਕੇ ਮਾਨੋ ਚਾਹਲ ਕਹਾਉਂਦਾ ਸੀਗਾ, ਹੈ ਤੇ ਬੜੀ ਵੱਡੀ ਚਵਲ ਸੀ ਉਹ।
ਹਾਂਜੀ, ਹਾਂਜੀ।
ਹਾਂਜੀ।
ਤੇ ਮਾਤਾ ਜੀ ਵਿਚਾਰੀ ਦੀਆਂ ਦੋਨੋਂ ਅੱਖਾਂ ਦੇ ਵਿੱਚ ਨਿਗਾਹ ਨਹੀਂ ਹੈਗੀ, ਤੁਹਾਨੂੰ ਪਤਾ ਹੈ ਵੀ ਬਹੁਤ ਮੁਸ਼ਕਲ ਹੁੰਦੀ ਮੈਨੂੰ ਤਾਂ। ਤੇ ਹੁਣ ਮੇਰੀ ਵੀ ਇੱਕ ਅੱਖ ਦਾ ਇਸ ਦਾ ਆਪਰੇਸ਼ਨ ਹੋਣ ਵਾਲਾ ਵਾ ਤੇ ਬੜੇ ਤੰਗ ਆਏ ਪਏ ਅਸੀਂ।
ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਅਸੀਂ ਹੜ੍ਹਾਂ ਦੇ ਵਿੱਚ ਨਾ ਜਿਹੜੇ ਨੁਕਸਾਨ ਹੋਏ ਆ, ਉਧਰ ਅਸੀਂ ਬਿਜ਼ੀ ਆਂ।
ਹਾਂਜੀ।
ਤੇ ਤੁਸੀਂ ਚਿੰਤਾ ਨਾ ਕਰਿਓ, ਅਸੀਂ ਤਹਾਡੀ ਅੱਖ ਦਾ ਆਪਰੇਸ਼ਨ ਅਸੀਂ ਕਰਾ ਦਾਂਗੇ।
ਠੀਕ ਹੈ।
ਥੋੜ੍ਹਾ ਜਿਹਾ ਸਾਨੂੰ ਆਹ ਇੱਕ ਵਾਰੀ ਕਣਕ ਦੀ ਬਿਜਾਈ ਵਗੈਰਾ ਕਰਾ ਲਈਏ ਜਿਹੜੇ ਹੜ੍ਹ ਪੀੜਤ ਪਰਿਵਾਰ ਨੇ।
ਠੀਕ ਹੈ।
ਤੇ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਕੋਈ ਗੱਲ ਨਹੀਂ।
ਠੀਕ ਹੈ ਜੀ, ਬਹੁਤ ਮਿਹਰਬਾਨੀ। ਇਹਨਾਂ ਤੋਂ ਅੱਗੇ ਆ ਜੀ ਬੀਬੀ ਸ਼ਿੰਦਰ ਕੌਰ ਸਿੰਘਣੀ, ਸ਼ਹੀਦ ਭਾਈ ਲਖਵਿੰਦਰ ਸਿੰਘ ਜਹਾਜ਼ ਕਿਹਾ ਜਾਂਦਾ ਸੀ ਉਹਨਾਂ ਨੂੰ, ਪਿੰਡ ਸਾਂਗਣਾ, ਜ਼ਿਲ੍ਹਾ ਅੰਮ੍ਰਿਤਸਰ। 7658871151 ਇਹਨਾਂ ਦਾ ਨੰਬਰ ਹੈ। ਤੇ ਇਹਨਾਂ ਦੀ ਸਿਹਤ ਪਿਛਲੇ ਦਿਨੀਂ ਬਹੁਤ ਢਿੱਲੀ ਹੋ ਗਈ ਸੀ ਤੇ ਇਹ ਹਸਪੀਟਲ ਦੇ ਵਿੱਚ ਵੀ ਰਹੇ ਆ ਤੇ ਹੁਣ ਵੀ ਪਤਾ ਲੱਗਾ ਕਿ ਇਹਨਾਂ ਦੇ ਪਿੱਤੇ ਦਾ ਜਿਹੜਾ ਵਾ ਆਪਰੇਸ਼ਨ ਹੋਣਾ ਵਾ। ਤੇ ਸਾਧ ਸੰਗਤ ਜੀ, ਇਹ ਇਹਨਾਂ ਨੂੰ ਇਹ 15,000 ਦੀ ਛੋਟੀ ਜਿਹੀ ਭੇਟਾ ਅਸੀਂ ਇਹਨਾਂ ਦੇ ਸਪੁਰਦ ਕਰ ਰਹੇ ਹਾਂ। ਤੇ ਕਿੰਨੇ ਕੁ ਦਿਨ ਦਾਖਲ ਰਹੇ ਤੁਸੀਂ ਹਸਪਤਾਲ?
15 ਦਿਨ ਜੀ।
15 ਦਿਨ?
ਹਾਂਜੀ।
ਤੇ ਕਿੰਨਾ ਕੁ ਖਰਚਾ ਆ ਗਿਆ ਸੀ ਉਦੋਂ ਵੀ?
1.5 ਲੱਖ ਰੁਪਈਆ ਕੁਛ।
ਹੁਣ ਕੀ ਦੱਸਦੇ ਡਾਕਟਰ, ਕਿੰਨਾ ਖਰਚਾ ਹੋਊ ਪਿੱਤੇ ਦੇ ਆਪਰੇਸ਼ਨ ਦਾ?
ਹੁਣ ਆਂਹਦੇ ਆ 20, 25, 30 ਹਜ਼ਾਰ ਰੁਪਈਆ ਲੱਗਣਾ।
ਚਲੋ ਕੋਈ ਨਹੀਂ, 15 ਅੱਜ ਤੁਹਾਨੂੰ ਮਿਲ ਗਿਆ ਜੇ, ਹੋਰ ਵੀ ਤੁਹਾਡਾ ਨੰਬਰ ਸੰਗਤ ਨਾਲ ਸਾਂਝਾ ਕਰਤਾ।
ਅੱਛਾ।
ਤੇ ਕੋਈ ਨਹੀਂ, ਤੁਹਾਨੂੰ ਆਪੇ ਸਿੱਧੇ ਫੋਨ ਕਰ ਦੇਣਗੇ।
ਵੀਰ ਜੀ ਨੇ, ਤੁਸੀਂ 20,000 ਰੁਪਈਆ ਭੇਜਿਆ ਸੀ।
ਹਾਂਜੀ।
ਕੁਛ ਉਹਨਾਂ ਵੀਰ ਜੀ ਦੂਜੇ ਨੇ ਭੇਜ ਕੇ ਤੇ ਫਿਰ ਕੁਛ ਮੇਰਾ ਭਣਵਈਆ ਸੀ, ਉਹਨਾਂ ਦਿੱਤਾ 1.5 ਲੱਖ ਰੁਪਈਏ ਦਾ ਉਹਨਾਂ ਨੇ ਖਰਚਾ।
ਦੂਜਾ ਵੀਰ ਕਿਹੜਾ ਸੀ, ਕੀ ਨਾਂ ਉਹਦਾ?
ਉਹਦਾ ਕੀ, ਮਨਜੀਤ ਸਿੰਘ ਕਿ ਕੀ?
ਰਣਜੀਤ ਸਿੰਘ। ਰਣਜੀਤ ਸਿੰਘ ਦਮਦਮੀ।
ਦਮਦਮੀ।
ਯਾਦ ਰੱਖਿਆ ਕਰੋ ਨਾਂ। ਹੁਣ ਜਦੋਂ ਤੁਸੀਂ ਨਾਂ ਨਹੀਂ ਲੈਂਦੇ, ਫਿਰ ਉਹ ਗੁੱਸਾ ਕਰਦੇ ਆ।
ਨਹੀਂ, ਨਹੀਂ, ਉਹਨਾਂ ਨੇ ਭੇਜਿਆ।
ਵੀ ਅਸੀਂ ਸੇਵਾ, ਵੇਖੋ, ਉਹ ਵੀ ਘਰੋਂ ਨਹੀਂ ਦਿੰਦੇ।
ਨਹੀਂ।
ਅਸੀਂ ਵੀ ਆਹ ਸੇਵਾ ਤੁਹਾਨੂੰ ਸੰਗਤ ਵੱਲੋਂ ਹੀ ਦਿੱਤੀ ਆ।
ਉਹ ਸਾਡਾ ਫੋਨ ਨੰਬਰ ਸਭ ਕੁਛ ਲਿਆ ਸੀ, ਅਕਾਊਂਟ ਨੰਬਰ।
ਠੀਕ ਆ।
ਮੇਰੀ ਬੇਟੀ ਦਾ ਸੀ ਤੇ ਉਹਦੇ ਵਿੱਚ ਫਿਰ ਉਹਨਾਂ ਨੇ ਸੇਵਾ ਕਰਾਈ ਸਾਰਿਆਂ ਕੋਲ।
ਹਾਂਜੀ, ਹਾਂਜੀ, ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਹਾਂਜੀ।
ਤੇ ਬਹੁਤ ਬਹੁਤ ਤੁਹਾਡਾ, ਤੁਸੀਂ ਅਰਦਾਸ ਕਰਿਓ ਸਾਰੇ ਰਲ ਮਿਲ ਕੇ।
ਕਰਦੇ ਆਂ ਵੀਰ ਜੀ।
ਕੋਈ ਨਹੀਂ, ਜੇ ਤੁਸੀਂ ਵੇਖਿਆ ਨਾ ਕੋਈ ਰਿਸ਼ਤੇਦਾਰ ਭੈਣ ਭਰਾ ਲਾਗੇ ਲੱਗਾ?
ਕੋਈ ਨਹੀਂ ਲੱਗਾ। ਤੁਸੀਂ ਨਾਲ ਗਏ ਹੋ, ਉੱਥੇ ਵੀ ਕਰਾ ਕੇ ਆਏ, ਬਹੁਤ ਤੁਹਾਡਾ ਧੰਨਵਾਦ ਆ ਵੀਰ ਜੀ, ਮੇਰੀ ਜਾਨ ਬਚ ਗਈ, ਇੰਨਾ ਹੀ ਬਹੁਤ ਜ਼ਿਆਦਾ।
ਕੋਈ ਨਹੀਂ, ਮਹਾਰਾਜ ਕਿਰਪਾ ਕਰਨਗੇ ਜੀ।
ਹੁਣ ਪਿੱਤੇ ਦਾ ਹੋਣਾ ਆਪਰੇਸ਼ਨ, ਨਾਲ ਪੱਥਰੀ ਆ, ਉਹ ਕਢਾਉਣੀ ਆ।
ਹਾਂਜੀ, ਠੀਕ ਹੈ ਜੀ। ਬਹੁਤ ਬਹੁਤ ਮਿਹਰਬਾਨੀ ਹੈ ਜੀ ਸਾਰੀ ਸੰਗਤ ਦੇ, ਅਸੀਂ ਬੇਹੱਦ ਸ਼ੁਕਰਗੁਜ਼ਾਰ ਹਾਂ। ਖਾਸ ਕਰਕੇ ਯੂਕੇ ਤੋਂ ਕਵੈਂਟਰੀ ਦੀ ਸੰਗਤ ਨੇ ਸਾਨੂੰ ਸੇਵਾ ਭੇਜੀ ਸੀ ਤੇ ਇਸ ਗੱਲ ਦੀ ਮਾਫੀ ਚਾਹੁੰਦੇ ਹਾਂ ਕਿਉਂਕਿ ਮੁੜ ਕੇ ਕੁਛ ਹੜ੍ਹ ਆ ਗਏ ਜਾਂ ਕੁਛ ਇਸ ਤਰ੍ਹਾਂ ਦੇ ਰੁਝੇਵਿਆਂ 'ਚ ਅਸੀਂ ਰੁੱਝ ਗਏ ਭਈ, ਕਿਉਂਕਿ ਸੇਵਾ ਤੇ ਕਾਫੀ ਦੇਰ ਪਹਿਲਾਂ ਦੀ ਸਾਡੇ ਕੋਲ ਪਹੁੰਚੀ ਆ। ਤੇ ਉਹ ਇੱਕ ਦਿਨ ਫਿਰ ਗੱਲ ਹੋਈ, ਜਿਸ ਤਰ੍ਹਾਂ ਮੇਰੇ ਜ਼ਿਹਨ 'ਚੋਂ ਵੀ ਨਿਕਲ ਗਈ ਸੀ ਗੱਲ, ਉਹਨਾਂ ਨੇ ਯਾਦ ਕਰਾਇਆ ਵੀ ਤੁਸੀਂ 1.5 ਲੱਖ ਦਾ ਹਿਸਾਬ ਤੇ ਸਾਨੂੰ ਭੇਜ ਦਿੱਤਾ ਵੀਡੀਓ ਰਾਹੀਂ ਤੇ ਬਾਕੀ ਰਹਿੰਦਾ। ਉਹ ਫਿਰ ਅੱਜ ਅਸੀਂ ਲਗਭਗ 1,05,000 ਰੁਪਈਆ ਜਿਹੜਾ ਸੱਤਾਂ ਪਰਿਵਾਰਾਂ ਦੇ ਸਪੁਰਦ ਅਸੀਂ ਕਰ ਦਿੱਤਾ ਤੇ ਬਾਕੀ ਜਿਹੜਾ ਵਾ ਉਹ 45,000 ਰੁਪਈਆ ਤਿੰਨ ਪਰਿਵਾਰਾਂ ਨੂੰ ਅਸੀਂ, ਉਹ ਡੇਰਾ ਬਾਬਾ ਨਾਨਕ ਦੇ ਹੀ ਹੜ੍ਹ ਪੀੜਤ ਪਰਿਵਾਰ ਨੇ ਤੇ ਉਹਨਾਂ ਦੀ ਵੀ ਵੀਡੀਓ ਨਾਲ ਹੀ ਇਹਦੇ ਵਿੱਚ ਐਡ ਔਨ ਕਰਕੇ ਤੇ ਸੰਗਤ ਨਾਲ ਸਾਂਝੀ ਕਰਾਂਗੇ ਜੀ। ਜ਼ਰੂਰ ਤੁਹਾਡੇ ਨਾਲ ਹੀ ਆ ਜਾਣੀ ਆ, ਕਿਉਂਕਿ ਅੱਜ ਉਹ ਪਰਿਵਾਰ ਇੱਥੇ ਦਫ਼ਤਰ ਨਹੀਂ ਪਹੁੰਚ ਸਕੇ ਤੇ ਉੱਥੋਂ ਹੀ ਫਿਰ ਉਹ, ਕਿਉਂਕਿ ਇੱਕ ਤੇ ਹੜ੍ਹ ਪੀੜਤ ਨੇ ਪਰਿਵਾਰ, ਤੇ ਅਸੀਂ ਉਹਨਾਂ ਦੇ ਘਰ 'ਚ ਪਹੁੰਚੀਏ ਜਾਂ ਉਹਨਾਂ ਨੂੰ ਇੱਕ ਜਗ੍ਹਾ ਬੁਲਾ ਕੇ ਤਿੰਨਾਂ ਪਰਿਵਾਰਾਂ ਨੂੰ ਬਾਕੀ ਸੇਵਾ ਵੀ ਜਿਹੜੀ ਉਹਨਾਂ ਦੇ ਸਪੁਰਦ ਕਰ ਦਿਆਂਗੇ ਜੀ। ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ ਕਵੈਂਟਰੀ ਦੀ ਸਾਰੀ ਸੰਗਤ ਦੇ, ਸਾਰੇ UK ਦੇ ਵਿੱਚ ਜਿਹੜੇ ਭੈਣ ਭਰਾ ਕਰਦੇ ਨੇ ਸੇਵਾ, ਅਸੀਂ ਉਹਨਾਂ ਦੇ ਬੇਹੱਦ ਸ਼ੁਕਰਗੁਜ਼ਾਰ ਹਾਂ। ਸਤਿਗੁਰੂ ਉਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਣ। ਸਾਧ ਸੰਗਤ ਜੀ, ਜਿਵੇਂ ਕਿ ਅਸੀਂ ਵਾਅਦਾ ਕੀਤਾ ਸੀਗਾ ਕਿ ਕਵੈਂਟਰੀ UK ਦੀ ਸੰਗਤ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਅਸੀਂ ਜਿਸ ਤਰ੍ਹਾਂ ਸੱਤ ਪਰਿਵਾਰਾਂ ਨੂੰ ਪਹਿਲਾਂ ਅਸੀਂ ਅੰਮ੍ਰਿਤਸਰ ਵਾਲੇ ਦਫ਼ਤਰ 'ਚ ਸੇਵਾ ਦੇ ਦਿੱਤੀ ਸੀ ਤੇ ਤਿੰਨ ਪਰਿਵਾਰ ਅਸੀਂ ਵਾਅਦਾ ਕੀਤਾ ਸੀਗਾ ਕਿ ਸਾਡੇ ਡੇਰਾ ਬਾਬਾ ਨਾਨਕ ਇਲਾਕੇ ਦੇ ਪਰਿਵਾਰ ਨੇ ਔਰ ਜਿਨ੍ਹਾਂ ਦਾ ਹੜ੍ਹਾਂ ਦੇ ਵਿੱਚ ਵੀ ਬੜਾ ਵੱਡਾ ਨੁਕਸਾਨ ਹੋਇਆ, ਤੇ ਅੱਜ ਉਹਨਾਂ ਦੇ ਵਿੱਚੋਂ ਨੇ ਇਹ ਜੀ ਬੀਬੀ ਦਲਜੀਤ ਕੌਰ ਸਿੰਘਣੀ ਸ਼ਹੀਦ ਭਾਈ ਅਜੀਤ ਸਿੰਘ ਕਾਦੀਆਂ, ਜਿਹੜੇ ਕਿ 5 ਅਕਤੂਬਰ 1992 ਨੂੰ ਇੱਕ ਝੂਠੇ ਮੁਕਾਬਲੇ ਦੇ ਵਿੱਚ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਇਹਨਾਂ ਦਾ ਫੋਨ ਨੰਬਰ ਹੈ ਜੀ 8727061205। ਤੇ ਕਵੈਂਟਰੀ UK ਦੀ ਸੰਗਤ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਇਹ 15,000 ਰੁਪਏ ਦੀ ਸੇਵਾ ਅਸੀਂ ਇਹਨਾਂ ਨੂੰ ਦੇ ਰਹੇ ਹਾਂ। ਤੇ ਇਹਨਾਂ ਤੋਂ ਅੱਗੇ ਆ ਜੀ ਇਹ ਬੀਬੀ ਬਲਵਿੰਦਰ ਕੌਰ, ਕੇਅਰ ਆਫ ਸ਼ਹੀਦ ਭਾਈ ਬੂਆ ਸਿੰਘ, ਪਿੰਡ ਪੱਤੀ ਰਾਮਪੁਰ, 1/12/1992 ਨੂੰ ਇਸ ਸਿੰਘ ਨੂੰ ਜਿਹੜਾ ਹੈ ਸ਼ਹੀਦ ਕਰ ਦਿੱਤਾ ਗਿਆ ਸੀ, 8727964522। ਔਰ ਇਹਨਾਂ ਦਾ ਵੀ ਹੜ੍ਹਾਂ ਦੇ ਵਿੱਚ ਕਹਿੰਦੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਇਹਨਾਂ ਲਈ ਵੀ UK ਕਵੈਂਟਰੀ ਦੀ ਸੰਗਤ ਵੱਲੋਂ ਇਹ 15,000 ਰੁਪਏ ਦੀ ਨਗਦ ਸੇਵਾ ਜਿਹੜੀ ਅਸੀਂ ਇਹਨਾਂ ਦੇ ਸਪੁਰਦ ਕਰ ਰਹੇ ਹਾਂ। ਇਹਨਾਂ ਤੋਂ ਅੱਗੇ ਹੈ ਜੀ ਬੀਬੀ ਸੁਖਵਿੰਦਰ ਕੌਰ ਸਿੰਘਣੀ ਸ਼ਹੀਦ ਭਾਈ ਅਜੀਤ ਸਿੰਘ ਪਗਠਾਣਾ ਬੋਹੜ ਵਾਲਾ, 22/6/1993 ਨੂੰ ਲੁਧਿਆਣੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰਕੇ ਇੱਕ ਝੂਠੇ ਮੁਕਾਬਲੇ 'ਚ ਸ਼ਹੀਦ ਕਰਤਾ ਸੀ। ਇਹਨਾਂ ਦਾ ਫੋਨ ਨੰਬਰ ਹੈ ਜੀ 88729 64793। ਤੇ 15,000 ਦੀ ਛੋਟੀ ਜਿਹੀ ਭੇਟਾ ਜਿਹੜੀ ਆ ਅਸੀਂ ਇਹਨਾਂ ਨੂੰ ਵੀ ਦੇ ਰਹੇ ਹਾਂ ਜੀ। ਅੱਛਾ, ਇਹ ਸਾਰੇ ਹੜ੍ਹ ਪੀੜਤ ਪਰਿਵਾਰ ਆ, ਕਿੰਨਾ ਕੁ ਨੁਕਸਾਨ ਹੋ ਗਿਆ ਜੇ, ਕੋਈ ਫਸਲ ਬਚੀ?
ਹਾਂਜੀ, ਨਹੀਂ ਭਾਜੀ, ਫਸਲ ਬਿਲਕੁਲ ਨਹੀਂ ਫਸੀ। ਸਾਡੇ ਲਾਗੇ ਸੱਕੀ ਜਾਂਦੀ ਆ। ਅੱਛਾ। ਸਾਨੂੰ ਕਲਾਨੌਰੋਂ ਜਿਹੜਾ ਪਾਣੀ ਟੁੱਟਾ, ਉਹਨੇ ਵੀ ਮਾਰਿਆ ਤੇ ਸਾਨੂੰ ਸੱਕੀ ਨੇ ਵੀ ਮਾਰਿਆ। ਅਸੀਂ ਇਹੋ ਹੱਥ ਜੋੜ ਕੇ ਬੇਨਤੀ ਕਰਨੇ ਆਂ ਬਾਕੀ ਵੀ ਜਥੇਬੰਦੀਆਂ ਨੂੰ ਵੀ ਤੁਸੀਂ ਪਿੰਡਾਂ 'ਚ ਜਾਂਦੇ ਹੋ, ਤੁਸੀਂ ਇਹ ਤੇ ਵੇਖੋ ਵੀ ਪਿੰਡਾਂ 'ਚ ਹੜ੍ਹ ਤੇ ਨੁਕਸਾਨ ਕਿੰਨਾ ਕਿੰਨਾ ਦਾ ਹੋਇਆ ਵਾ। ਸਾਡੇ ਜਾ ਕੇ ਤੁਸੀਂ ਵੇਖ ਸਕਦੇ ਹੋ ਮੌਕੇ ਤੇ ਇੱਕ ਤੀਲਾ ਵੀ ਨਹੀਂ ਬਚਿਆ, ਸਾਰਾ ਝੋਨਾ ਖਰਾਬ ਹੋ ਗਿਆ ਵਾ। ਓਕੇ। ਬਾਕੀ ਹੱਥ ਜੋੜ ਕੇ ਬੇਨਤੀ ਆ, ਮੇਰੇ ਪੋਤਰੇ ਪੜ੍ਹਦੇ ਆ, ਬੇਟਾ ਪੂਰਾ ਹੋ ਗਿਆ, ਉਹਦੇ ਬੇਟੇ ਦੀ ਫੀਸ ਜਿਹੜੀ 30,000 ਰੁਪਏ ਫੀਸ ਆ ਉਹਦੀ ਰਹਿੰਦੀ, 4-5 ਹਜ਼ਾਰ ਮੈਂ ਤਾਰਤਾ, ਸਾਲ ਦਾ 35,000 ਰੁਪਇਆ ਵਾ। ਮੇਰੀ ਹੱਥ ਜੋੜ ਕੇ ਬੇਨਤੀ ਵੀ ਉਹ ਬੱਚਿਆਂ ਦੇ ਦੋਵਾਂ ਦੇ, ਇੱਕ ਆਹ ਛੋਟਾ ਜਿਹਾ ਨਾਲ ਆਇਆ ਵਾ, ਇਹਨਾਂ ਦੀ ਫੀਸ ਜਿਹੜੀ ਉਤਾਰੀ ਜਾਵੇ। ਤੇ ਬਹੁਤ ਬਹੁਤ ਧੰਨਵਾਦ ਆ। ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਕਿੰਨਾ ਕੁ ਨੁਕਸਾਨ ਹੋ ਗਿਆ ਜੀ ਹੜ੍ਹ 'ਚ?
ਸਾਡਾ ਬਹੁਤ ਨੁਕਸਾਨ ਹੋ ਗਿਆ, ਜਾ ਕੇ ਵੇਖੋ ਤੁਸੀਂ, ਮੌਕਾ ਵੇਖੋ, ਕੋਠੇ ਵੀ ਨਵੇਂ ਨਵੇਂ ਪਾਏ ਸੀ, ਸਾਡੀ ਪੈਲੀ ਵੀ ਨਹੀਂ ਹੈਗੀ, ਦਿਹਾੜੀ ਦਿਹਾੜੀ ਆ, ਪੈਲੀ ਵੀ ਨਹੀਂ ਹੈਗੀ।
ਅੱਛਾ। ਤੇ ਉਹ ਪਾਣੀ ਘਰ ਆ ਗਿਆ ਸੀ ਕਿ ਜਾਂ ਬਚਾ ਸੀ?
ਨੁਕਸਾਨ ਸਾਡਾ ਹੋ ਗਿਆ ਹੈ ਨਾ, ਹਾਂਜੀ, ਉਹ ਕੰਧਾਂ ਵੀ ਪਾਟ ਗਈਆਂ ਨੇ। ਬਾਕੀ ਸਾਡੇ ਤੇ ਜਿੰਨੇ ਬਿਸਤਰੇ ਬੁਸਤਰੇ ਸਾਰੇ ਅੱਜ ਇੱਕ ਇੱਕ ਦੋ ਕੰਬਲ ਸੇਵਾ 'ਚ ਹੁਣ ਮਿਲੇ ਨੇ। ਉਹੋ ਜਿਹੇ ਮੰਜੇ ਵੀ ਤੁਹਾਨੂੰ ਉਦੋਂ ਦੱਸਿਆ ਸੀ ਨਾ ਮੈਂ, ਮਸ਼ੀਨ, ਪੱਖਾ, ਆਪਣਾ ਟੀਵੀ। ਸਵੇਰੇ ਭੈਣ ਜੀ ਨੂੰ ਆਖਣੀ ਆਓ, ਆਂਹਦੇ ਟਾਈਮ ਨਹੀਂ ਗਾ ਇੰਨਾ।
ਤੇ ਉਹ ਵੀ ਜਾ ਕੇ ਵੇਖ ਸਕਦੇ ਹੋ, ਕੋਈ ਚੀਜ਼ ਨਹੀਂ ਗੀ ਰਹੀ, ਸਭ ਘਰ ਦਾ ਨੁਕਸਾਨ ਜਿਹੜਾ ਹੋ ਗਿਆ, ਅਸੀਂ ਸਾਰੀ ਜ਼ਿੰਦਗੀ 'ਚ ਬਣਾ ਨਹੀਂ ਸਕਦੇ।
ਨਹੀਂ, ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਹਾਂਜੀ।
ਇਹ ਤੁਹਾਨੂੰ ਕਵੈਂਟਰੀ UK ਦੀ ਸੰਗਤ ਨੇ ਸੇਵਾ ਭੇਜੀ ਆ, ਕੁਛ ਨਾ ਕੁਛ ਤੁਹਾਨੂੰ ਆਸਰਾ ਇਹਦਾ ਜ਼ਰੂਰ ਹੋਏਗਾ।
ਹਾਂਜੀ, ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਫਸਲ ਦਾ?
ਫਸਲ ਦਾ ਵੀਰ ਜੀ ਹੋਇਆ ਜੇ ਨੁਕਸਾਨ, ਘਰ ਤੇ ਬਚਾਅ ਹੀ ਆ, ਘਰ ਨਹੀਂ ਪਾਣੀ ਆਇਆ।
ਠੀਕ ਹੈ।
ਪੈਲੀਆਂ 'ਚ, ਹਾਂਜੀ।
ਪਿੰਡ 'ਚ ਪਾਣੀ ਕਿਸੇ ਦੇ ਵੀ ਨਹੀਂ ਆਇਆ?
ਨਹੀਂ, ਪਿੰਡ 'ਚ ਨਹੀਂ ਆਇਆ।
ਠੀਕ ਹੈ।
ਤੇ ਪੈਲੀਆਂ ਦਾ ਬਹੁਤ ਨੁਕਸਾਨ, ਝੋਨੇ ਨਹੀਂ ਆਏ।
ਝੋਨਾ ਐਰਕਾਂ ਬਹੁਤ ਘੱਟ ਆ, ਹੈ ਹੀ ਨਹੀਂ?
ਹੈ ਨਹੀਂ, ਬੇਲੇ ਵਾਲਾ ਤੇ ਬਿਲਕੁਲ ਹੀ ਨਹੀਂ ਨਾ ਹੈਗਾ। ਉੱਤੇ ਤੇ ਐਂ ਮੱਸੀਆਂ ਪੈ ਗਈਆਂ ਨੇ, ਇੰਨਾ ਪਾਣੀ ਬਹੁਤ ਜ਼ਿਆਦਾ, ਕਣਕ ਵੀ ਨਹੀਂ ਬੀਜੀ ਸਾਲ।
ਅੱਛਾ, ਅਜੇ ਵੀ ਪਾਣੀ ਵਿੱਚ ਖਲੋਤਾ?
ਹਾਂਜੀ, ਪਾਣੀ ਜੀ ਅਜੇ ਵੀ।
ਠੀਕ ਹੈ ਜੀ।
ਹਾਂਜੀ।
ਹਾਂ, ਬਹੁਤ ਮਿਹਰਬਾਨੀ। ਇੱਕ ਵਾਰੀ ਫੇਰ ਬੇਹੱਦ ਸ਼ੁਕਰਗੁਜ਼ਾਰ ਹਾਂ ਕਵੈਂਟਰੀ UK ਦੀ ਸੰਗਤ ਦਾ, ਜਿਨ੍ਹਾਂ ਨੇ ਸਾਡੇ ਸਪੁਰਦ 3 ਲੱਖ ਰੁਪਈਏ ਦੀ ਸੇਵਾ ਕੀਤੀ ਸੀ, ਜਿਹਦੇ ਵਿੱਚੋਂ 1.5 ਲੱਖ ਦੀ ਸੇਵਾ ਅਸੀਂ ਪਹਿਲਾਂ ਦੇ ਦਿੱਤੀ ਸੀ ਤੇ 1.5 ਲੱਖ ਦੀ ਹੁਣ ਇਹਨਾਂ 10 ਪਰਿਵਾਰਾਂ ਨੂੰ ਅਸੀਂ ਸੇਵਾ ਜਿਹੜੀ ਆ ਦੇ ਦਿੱਤੀ ਆ। ਸੇਵਾ ਦੇਣ ਤੇ ਦੇਰੀ ਜ਼ਰੂਰ ਹੋਈ ਆ, ਉਹਦੇ ਲਈ ਮਾਫੀ ਚਾਹੁੰਦੇ ਆ, ਕਿਉਂਕਿ ਜਦੋਂ ਹੜ੍ਹ ਆ ਗਏ ਫਿਰ ਸਾਰੇ ਉਸ ਪਾਸੇ ਰੁੱਝ ਗਏ ਤੇ ਪਰਿਵਾਰਾਂ ਤੱਕ ਪਹੁੰਚਣਾ ਮੁਸ਼ਕਲ ਹੋ ਗਿਆ। ਤੇ ਇਹ ਸ਼ਹੀਦ ਪਰਿਵਾਰ ਵੀ ਨੇ ਤੇ ਹੜ੍ਹ ਪੀੜਤ ਪਰਿਵਾਰ ਵੀ ਨੇ ਤੇ ਬੇਹੱਦ ਲੋੜਵੰਦ ਸੀ। ਇਸ ਕਰਕੇ ਸੱਤ ਪਰਿਵਾਰਾਂ ਨੂੰ ਅਸੀਂ ਦਫ਼ਤਰ ਸੇਵਾ ਦੇ ਦਿੱਤੀ ਸੀ ਤੇ ਤਿੰਨ ਪਰਿਵਾਰ ਇਹ ਹੜ੍ਹ ਪੀੜਤ ਪਰਿਵਾਰ ਨੇ, ਅਸੀਂ ਇਹ ਚੁਣ ਲਏ ਸੀਗੇ ਤੇ ਸ਼ਹੀਦ ਪਰਿਵਾਰ ਹੋਣ ਦੇ ਨਾਤੇ ਬਹੁਤ ਬਹੁਤ ਧੰਨਵਾਦ ਕਵੈਂਟਰੀ ਦੀ ਸਾਰੀ ਸੰਗਤ ਦਾ ਔਰ ਸਾਰੀ ਟੀਮ ਦਾ। ਸਤਿਗੁਰੂ ਇਹਨਾਂ ਦਾ ਏਕਤਾ, ਇਤਫਾਕ, ਪ੍ਰੇਮ ਪਿਆਰ ਇਸ ਤਰ੍ਹਾਂ ਹੀ ਬਣਾਈ ਰੱਖਣ ਤੇ ਇਸੇ ਤਰ੍ਹਾਂ ਹੀ ਇਹ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਦੇ ਰਹਿਣ। ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।